ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਸ਼ੁਰੂ ਕਰਦੇ ਹਾਂ ਕਹਾਣੀ ਰਿਸ਼ਤੇ ਭਾਗ 2, ਲੇਖਕ ਲਖਵਿੰਦਰ ਸਿੰਘ ਸੰਧੂ। ਅਗਲੇ ਦਿਨ ਅੰਬੂ ਹਾਕ ਮਾਰਦਾ ਹੈ, "ਦਿੱਤੀ, ਆ ਜਾ ਖੇਡੀਏ।" ਕੱਲ੍ਹ ਵਾਲੀ ਗੱਲ ਕਿਧਰੇ ਦੂਰ ਪਰਛਾਵੇਂ ਵਾਂਗ ਹਿੱਲ ਰਹੀ ਹੈ। ਮੈਂ ਸਭ ਕੁਝ ਭੁੱਲ ਭੁਲਾ ਕੇ ਫਿਰ ਅੰਬੂ ਨਾਲ ਖੇਡਣ ਲਈ ਬਾਹਰ ਵੱਲ ਭੱਜਦਾ ਹਾਂ। ਉਹ ਬਾਕੀ ਹਾਣੀਆਂ ਨੂੰ ਹਾਕਾਂ ਮਾਰ ਕੇ ਇਕੱਠੇ ਕਰ ਲੈਂਦਾ ਹੈ। ਮੈਂ ਬੜੀ ਛੇਤੀ ਹਾਣੀਆਂ ਦੀ ਦੁਨੀਆ 'ਚ ਗਵਾਚ ਜਾਂਦਾ ਹਾਂ। ਅਸੀਂ ਜਿੱਤਣ ਦੀ ਖੁਸ਼ੀ ਵਿੱਚ ਉੱਚੀ-ਉੱਚੀ ਚਾਂਭੜਾਂ ਪਾਉਂਦੇ ਹਾਂ, ਹਾਰਨ ਵਾਲੇ ਨੂੰ ਡੋਹ-ਡੋਹ ਕਰਕੇ ਖਿਝਾਉਂਦੇ ਹਾਂ। ਹੱਸ-ਹੱਸ ਕੇ ਮੂੰਹ ਲਾਲ ਹੋ ਜਾਂਦੇ ਹਨ, ਵੱਖੀਆਂ ਦੁਖਣ ਲੱਗ ਪੈਂਦੀਆਂ ਹਨ। ਆਲਾ-ਦੁਆਲਾ ਖੁਸ਼ੀਆਂ ਨਾਲ ਭਰਿਆ ਪ੍ਰਤੀਤ ਹੁੰਦਾ ਹੈ। ਹਾਸਾ ਹੀ ਹਾਸਾ, ਖੁਸ਼ੀ ਹੀ ਖੁਸ਼ੀ, ਆਨੰਦ ਹੀ ਆਨੰਦ। ਅਚਾਨਕ ਉਹੀ ਘਿਰਣਿਤ ਪੁੱਛ ਅੱਗ ਦੀ ਚੰਗਿਆੜੀ ਬਣ ਕੇ ਖੁਸ਼ੀਆਂ ਦੇ ਬਗੀਚੇ ਵਿੱਚ ਡਿੱਗਦੀ ਹੈ। "ਤੂੰ ਕਿਹਦਾ ਮੁੰਡਾ ਐਂ? ਕਿਹਦੇ ਆਇਆ ਵਿਆਂ?" ਦਿਲ ਦੀ ਸਾਰੀ ਖੁਸ਼ੀ ਸੜ ਕੇ ਸੁਆਹ ਹੋ ਜਾਂਦੀ ਹੈ। ਉਦਾਸੀ ਦੇ ਹਨੇਰੇ 'ਚੋਂ ਗੁੱਸੇ ਅਤੇ ਖਿਝ ਦਾ ਕੌੜਾ ਧੂੰਆਂ ਉੱਠਦਾ ਹੈ। ਮਰਨ ਮਾਰਨ ਨੂੰ ਜੀਅ ਕਰਦਾ ਹੈ। ਹੁਣੇ-ਹੁਣੇ ਚੰਗਾ ਭਲਾ ਖੇਡ ਰਿਹਾ ਹਾਂ, ਹੁਣੇ ਖਿਝਾਉਣ ਵਾਲੇ ਮੁੰਡੇ ਨਾਲ ਗੁੱਤਮ-ਗੁੱਤਾ ਹੋ ਰਿਹਾ ਹਾਂ, ਘਰੂਟੋ-ਘਰੂਟੀ ਹੋ ਰਿਹਾ ਹਾਂ, ਕੇਸੋ-ਕੇਸੀ ਹੋ ਰਿਹਾ ਹਾਂ, ਦੰਦੀਆਂ ਵੱਢ ਰਿਹਾ ਹਾਂ, ਇੱਟਾਂ ਰੋੜੇ ਚਲਾ ਰਿਹਾ ਹਾਂ। ਹਾਣੀਆਂ ਨਾਲ ਨਫ਼ਰਤ ਹੋ ਜਾਂਦੀ ਹੈ। ਹਾਣੀਆਂ ਦੀਆਂ ਖੇਡਾਂ ਨਾਲ ਨਫ਼ਰਤ ਹੋ ਜਾਂਦੀ ਹੈ। ਹਾਣੀਆਂ ਦੇ ਮਾਪਿਆਂ ਨਾਲ ਨਫ਼ਰਤ ਹੋ ਜਾਂਦੀ ਹੈ। ਸਾਰੇ ਪਿੰਡ ਨਾਲ ਨਫ਼ਰਤ ਹੋ ਜਾਂਦੀ ਹੈ। ਮੈਂ ਹਾਣੀਆਂ ਨਾਲ ਖੇਡਣਾ ਬੰਦ ਕਰ ਦਿੰਦਾ ਹਾਂ। ਘਰ ਵਿੱਚ ਬਾਵੇ ਨਾਲ ਹੀ ਖੇਡਦਾ ਰਹਿੰਦਾ ਹਾਂ। ਜਦੋਂ ਬਾਵਾ ਸੌਂ ਜਾਂਦਾ ਹੈ, ਮੈਂ ਪਹਿਲਾਂ ਵਾਂਗ ਘਰੋਂ ਬਾਹਰ ਖੇਡਣ ਨਹੀਂ ਜਾਂਦਾ। ਇਕੱਲਾ ਹੀ ਖੇਡਦਾ ਰਹਿੰਦਾ ਹਾਂ ਜਾਂ ਉਂਝ ਹੀ ਬੈਠਾ ਰਹਿੰਦਾ ਹਾਂ, ਉਦਾਸ-ਉਦਾਸ, ਸੋਚਾਂ 'ਚ ਗੁੰਮ-ਸੁੰਮ। ਮਾਂ ਵਾਰ-ਵਾਰ ਕਹਿੰਦੀ ਹੈ, "ਪਿੱਤੇ, ਜਾ ਬਾਹਰ ਖੇਡ ਆ। ਅੱਗੇ ਤਾਂ ਸਾਰਾ ਦਿਨ ਵੀ ਘਰੇ ਨਹੀਂ ਸੀ ਵੜਦਾ, ਹੁਣ ਕਿਉਂ ਨਹੀਂ ਜਾਂਦਾ? ਤੇਰਾ ਦੁਖਦਾ ਕੁਝ? ਕਿਸੇ ਨੇ ਕੁਝ ਆਖਤਾ ਤੈਨੂੰ? ਮੁੰਡੇ ਕੁੱਟਦੇ ਐ? ਤੂੰ ਖੇਡਦਾ ਕਿਉਂ ਨਹੀਂ? ਇਉਂ ਨਹੀਂ ਬੈਠੀਦਾ ਹੁੰਦਾ ਰਾਣੇ।" ਤੇ ਮਾਂ ਮੇਰੇ ਕੋਲ ਬੈਠ ਜਾਂਦੀ ਹੈ ਤੇ ਮੇਰੀ ਪਿੱਠ 'ਤੇ ਹੱਥ ਫੇਰਦੀ ਹੈ। "ਬੀਬੀ, ਮੈਨੂੰ ਹਰ ਕੋਈ ਪੁੱਛਦਾ ਹੈ, ਤੂੰ ਕਿਹਦਾ ਮੁੰਡਾ ਐਂ? ਕਿਹਦੇ ਆਇਆ ਵਿਆਂ? ਅੰਬੂ ਆਖਦਾ ਹੈ, ਤੂੰ ਆਪਣੇ ਬਾਪ ਦਾ ਨਹੀਂ, ਪਤਾ ਨਹੀਂ ਕਿਹਦਾ ਐਂ।" ਤੇ ਅੱਗੋਂ ਮੇਰਾ ਰੋਣ ਨਿਕਲ ਜਾਂਦਾ ਹੈ। ਮਾਂ ਮੈਨੂੰ ਬੁੱਕਲ 'ਚ ਲੈ ਲੈਂਦੀ ਹੈ। ਉਸ ਦੀਆਂ ਅੱਖਾਂ ਦੇ ਕੋਸੇ-ਕੋਸੇ ਹੰਝੂ ਮੇਰੀ ਗਰਦਨ 'ਤੇ ਡਿੱਗਦੇ ਹਨ। ਮੇਰੀਆਂ ਭੁੱਬਾਂ ਨਿਕਲ ਜਾਂਦੀਆਂ ਹਨ। ਮਾਂ ਮੇਰੀਆਂ ਅੱਖਾਂ ਪੂੰਝਦੀ ਹੈ। ਮੇਰੇ ਬਾਲ ਮਨ 'ਤੇ ਪਈਆਂ ਘਾਤਕ ਝਰੀਟਾਂ ਨੂੰ ਆਪਣੇ ਪਿਆਰ ਨਾਲ ਪਲੇਸਣ ਦਾ ਯਤਨ ਕਰਦੀ ਹੈ। "ਬੀਬੀ, ਹਰਾਮੀ ਕੀ ਹੁੰਦਾ ਹੈ? ਅੰਬੂ ਦੀ ਮਾਂ ਨੇ ਮੈਨੂੰ ਹਰਾਮੀ ਆਖਿਆ।" ਰੋਂਦਾ-ਰੋਂਦਾ ਮੈਂ ਮਾਂ ਤੋਂ ਪੁੱਛਦਾ ਹਾਂ। "ਪੱਟਦੀ ਆਂ ਉਸ ਬਹੇਲ ਦੀ ਗੁੱਤਨੀ। ਉਹ ਕੌਣ ਹੁੰਦੀ ਹੈ ਤੈਨੂੰ ਗੰਦੀਆਂ ਗਾਲ੍ਹਾਂ ਕੱਢਣ ਵਾਲੀ?" ਮਾਂ ਉੱਠ ਕੇ ਤੁਰਨ ਲੱਗਦੀ ਹੈ ਤਾਂ ਦਾਦੀ ਬਾਹਰੋਂ ਆ ਜਾਂਦੀ ਹੈ। "ਆਹ ਸੁਣ ਲੈ, ਮੁੰਡੇ ਨੂੰ ਲੋਕ ਕੀ-ਕੀ ਭੌਂਕਦੇ ਐ। ਕੋਈ ਪੁੱਛਦਾ ਤੂੰ ਕਿਹਦਾ ਮੁੰਡਾ ਐਂ? ਕੋਈ ਆਖਦਾ ਤੂੰ ਆਪਣੇ ਬਾਪ ਦਾ ਨਹੀਂ, ਪਤਾ ਨਹੀਂ ਕਿਹਦਾ ਐਂ। ਜਵਾਕ ਦਾ ਬਾਹਰ ਨਿਕਲਣਾ ਦੁੱਭਰ ਕਰ ਰੱਖਿਆ।
ਦਾਦੀ ਪਾੜ 'ਚ ਫੜੇ ਚੋਰ ਵਾਂਗ ਡੌਰ-ਭੌਰ ਹੋ ਜਾਂਦੀ ਹੈ, ਪਰ ਉਹ ਬੜੀ ਚਤੁਰਾਈ ਨਾਲ ਆਪਣੀ ਚੋਰੀ ਨੂੰ ਛੁਪਾਉਣ ਦਾ ਯਤਨ ਕਰਦੀ ਹੈ। ਸੌ-ਸੌ ਗਾਲ੍ਹਾਂ ਲੋਕਾਂ ਨੂੰ ਕੱਢਦੀ ਹੈ ਤੇ ਆਪਣੀ ਸੋਟੀ ਚੁੱਕ ਕੇ ਤੁਰ ਪੈਂਦੀ ਹੈ। ਮੈਨੂੰ ਦੱਸ ਪਵਿੱਤਰ ਸਿਆਂ, ਤੈਨੂੰ ਕਿਹੜਾ ਬੋਲਦਾ ਬੋਲ ਕਬੋਲ? ਖਾਵਾਂ ਉਸਦਾ ਕੱਢ ਕੇ ਕਾਲਜਾ। ਬੈਠਿਆ ਨਹੀਂ ਜਾਂਦਾ ਹੁਣ ਰਾਮ ਨਾਲ। ਇਹ ਸਾਰੇ ਤੇਰੇ ਹੀ ਤਾਂ ਬੀਜੇ ਨੇ ਕੰਡੇ, ਸਾਨੂੰ ਮਾਂ ਪੁੱਤ ਨੂੰ ਸਾਰੀ ਉਮਰ ਚੁਗਣ ਲਈ। ਕੀਹਦਾ-ਕੀਹਦਾ ਖਾਵੇਂਗੀ ਕਾਲਜਾ? ਚੱਲ ਪਈ ਚੁੱਕ ਕੇ ਡਾਂਗ, ਜਿਵੇਂ ਹੁਣੇ ਹੀ ਅਗਲੀਆਂ ਦਾ ਸਿਰ ਪਾੜ ਕੇ ਮੁੜੂਗੀ। ਨਵੀਂ ਨੂੰਹ ਲਿਆਉਣ ਲਈ ਇਹ ਸਾਰਾ ਸਿਆਪਾ ਤੇਰਾ ਹੀ ਨਹੀਂ ਬੀਜਿਆ ਹੋਇਆ? ਮੈਂ ਕਿਸੇ ਕੁੱਤਾ-ਪਿੱਟਿਆਂ ਦੀ ਨੂੰ ਕੁਝ ਨਹੀਂ ਆਖਿਆ, ਐਵੇਂ ਤੋਤਕੜੇ ਜੋੜਦੀ ਐਂ ਆਪਦੇ ਢਿੱਡੋਂ। ਲੋਹੜਾ ਕੀ ਆ ਗਿਆ ਜੇ ਕਿਸੇ ਨੇ ਸਵੈਕ ਹੀ ਪੁੱਛ ਲਿਆ, ਤੂੰ ਕੀਹਦਾ ਮੁੰਡੈਂ? ਪੁੱਛ ਹੀ ਲਈਦਾ ਓਪਰਾ ਜਿਹਾ ਜਵਾਕ ਦੇਖ ਕੇ। ਦਾਦੀ ਬੁੜਬੁੜ ਕਰਦੀ ਮੰਜੇ 'ਤੇ ਬਹਿ ਜਾਂਦੀ ਹੈ। ਪਰ ਅਸੀਂ ਕਿਸੇ ਦੇ ਜਵਾਕ ਨੂੰ ਇਹ ਤਾਂ ਨਹੀਂ ਆਖਦੇ, ਤੂੰ ਆਪਣੇ ਬਾਪ ਦਾ ਨਹੀਂ, ਪਤਾ ਨਹੀਂ ਕੀਹਦਾ। ਤਾਂ ਫੇਰ? ਮੈਂ ਆਖ ਕੇ ਆਈ ਆਂ ਲੋਕਾਂ ਨੂੰ ਬਈ ਮੇਰੇ ਪੋਤੇ ਨੂੰ ਇਉਂ ਪੁੱਛਿਆ ਕਰੋ। ਤਾਂ ਫੇਰ ਮੈਂ ਆਖਿਆ। ਤੂੰ ਤਾਂ ਮੇਰੇ ਮੂੰਹ 'ਤੇ ਆਖਣੋਂ ਨਹੀਂ ਸੀ ਹਟਦੀ, ਗੁਰਪ੍ਰਤਾਪ ਨਾਲ ਤਾਂ ਇਹਦਾ ਮੜੰਗਾ ਹੀ ਨਹੀਂ ਰਲਦਾ, ਖ਼ਬਰੇ ਕੀਹਦਾ। ਵਿਆਹ ਤੋਂ ਬਾਅਦ ਮਸਾਂ-ਮਸਾਂ 10 ਦਿਨ ਤਾਂ ਉਹ ਇਹਦੇ ਕੋਲ ਰਿਹਾ, ਫੇਰ ਲੈਫਟੀਨੈਂਟ ਭਰਤੀ ਹੋ ਗਿਆ। ਮਾਂ ਦਾਦੀ ਦਾ ਮੂੰਹ ਚਿੜਾਉਂਦੀ ਹੋਈ ਆਖਦੀ ਹੈ। ਤਾਂ ਫੇਰ ਮੈਨੂੰ ਕਢਾਵੇਂਗੀ ਘਰੋਂ, ਇਹੋ ਜਿਹੀਆਂ ਲੂਤੀਆਂ ਲਾ ਕੇ? ਦਾਦੀ ਹਾਰੇ ਹੋਏ ਬੰਦੇ ਵਾਂਗ ਬੋਲਦੀ ਹੈ। ਘਰੋਂ ਤਾਂ ਮੈਨੂੰ ਤੂੰ ਫਿਰਦੀ ਸੀ ਕੱਢਣ ਨੂੰ, ਨਿੱਤ ਬਹਿ ਜਾਂਦੀ ਸੀ ਟੂਮਾਂ ਦੀ ਪਟਾਰੀ ਖੋਲ੍ਹ ਕੇ। ਦਾਜ ਦਾ ਕਚੀਰਾ ਕਰੀ ਜਾਂਦੀ ਸੈਂ 24 ਘੰਟੇ। ਚੌਗੁਣਾ ਪੰਜ ਗੁਣਾ ਦੇਣ ਆਲੇ ਰਿਸ਼ਤਿਆਂ ਦੀ ਗੱਲਾਂ ਕਰਦੀ ਸੀ। ਰੱਬ ਨੇ ਹੰਕਾਰ ਤੋੜਤਾ, ਤੇਰੀਆਂ ਚੰਦਰੀਆਂ ਨੀਤਾਂ ਕਰਕੇ ਹੀ ਲੱਤ ਟੁੱਟੀ ਐ ਉਹਨਾਂ ਦੀ। ਮੇਰੀਆਂ ਅਰਦਾਸਾਂ ਸੁਣ ਲਈਆਂ ਰੱਬ ਨੇ, ਸੁੱਖ-ਸਾਂਦ ਨਾਲ ਘਰੇ ਆ ਗਏ, ਨਹੀਂ ਤੂੰ ਤਾਂ ਕੋਈ ਕਸਰ ਨਹੀਂ ਸੀ ਛੱਡੀ ਅੱਤ ਚੁੱਕਣ ਦੀ। ਠੀਕ ਐ ਬਹੂ ਰਾਣੀ, ਮੇਰੀਆਂ ਤਾਂ ਹੁਣ ਸਿੱਧੀਆਂ ਵੀ ਪੁੱਠੀਆਂ ਲੱਗਿਆ ਕਰਨਗੀਆਂ। ਘਰ ਵਿੱਚ ਜਿਹੜਾ ਹਰਬਾ-ਜਰਬਾ ਹੋਊ, ਮੇਰੇ ਕਰਕੇ ਹੀ ਹੋਊ। ਆਪਦੀ-ਆਪਦੀ ਸਮੇਂ ਹੁੰਦੀ ਐ, ਕਿਸੇ ਦੇ ਵੱਸ ਦੀ ਗੱਲ ਨਹੀਂ ਬਹੂ। ਜਦੋਂ ਮੇਰੀ ਸਮੇਂ ਸੀ, ਮੈਂ ਪੁਗਾ ਲਈਆਂ ਆਪਦੀਆਂ, ਹੁਣ ਤੇਰੀ ਸਮਾਂ, ਤੂੰ ਚਲਾ ਲੈ ਚੰਮ ਦੀਆਂ। ਦਵਾ ਦੇ ਮੇਰੇ ਗਲ ਗੂਠਾ, ਕਢਾ ਦੇ ਮੈਨੂੰ ਘਰੋਂ। ਤੇ ਦਾਦੀ ਰੋਣ ਲੱਗ ਪੈਂਦੀ ਹੈ। ਤੇਰੇ ਗਲ ਗੂਠਾ ਦੇ ਕੇ ਧਿਗਾਣੇ ਪਾਪਾਂ ਦੇ ਭਾਗੀ ਬਣਨਾ। ਕਿਸੇ ਨੇ ਕੀਤਿਆਂ ਦੇ ਫਲ ਆਪੇ ਆਉਣਗੇ ਤੇਰੇ ਮੂਹਰੇ। ਕੀੜੇ ਪੈ ਕੇ ਮਰੇਂਗੀ, ਕਾਲੇ ਮੂੰਹ ਆਲੇ ਸੁੰਡ ਖਾਣਗੇ ਤੇਰੀ ਦੇਹ ਨੂੰ। ਮੇਰੀ ਜਾਨ ਨੂੰ ਤੂੰ ਜਿਵੇਂ ਫਾਲੇ ਆਂਗੂੰ ਤਪਾਇਆ, ਮੈਂ ਹੀ ਜਾਣਦੀ ਆਂ। ਡਿਉਢੀ ਵਿੱਚ ਕਿਸੇ ਦੇ ਖੰਘਣ ਦੀ ਆਵਾਜ਼ ਆਉਂਦੀ ਹੈ। ਦੋਵੇਂ ਚੁੱਪ ਕਰ ਜਾਂਦੀਆਂ ਹਨ।
ਹੁਣ ਦਾਦੀ ਨਾ ਤਾਂ ਮੈਨੂੰ ਪਿਆਰ ਕਰਦੀ ਹੈ, ਨਾ ਹੀ ਬਾਤਾਂ ਸੁਣਾਉਂਦੀ ਹੈ। ਮੇਰਾ ਉਸ ਕੋਲ ਬੈਠਣ ਨੂੰ, ਬਾਤਾਂ ਸੁਣਨ ਨੂੰ ਬੜਾ ਜੀਅ ਕਰਦਾ ਹੈ, ਪਰ ਉਹ ਮੂੰਹ ਸੁਜਾਈ ਚੁੱਪ-ਚਾਪ ਬੈਠੀ ਰਹਿੰਦੀ ਹੈ। ਜਦੋਂ ਕਦੇ ਮਾਂ ਨੇੜੇ-ਤੇੜੇ ਨਾ ਹੋਵੇ, ਝਿੜਕ ਵੀ ਦਿੰਦੀ ਹੈ। "ਜਾ ਮਰ ਪਰ੍ਹੇ ਜਾ ਕੇ, ਕਿਉਂ ਜਾਨ ਖਾਧੀ ਐ ਐਵੇਂ?" ਰਾਤ ਨੂੰ ਵੀ ਮੈਂ ਦਾਦੀ ਨਾਲੋਂ ਵੱਖ ਨਿੱਕੀ ਜਿਹੀ ਮੰਜੇ 'ਤੇ ਸੌਂਦਾ ਹਾਂ। ਦਾਦੀ ਨੂੰ ਬੁਰਾ ਲੱਗਦਾ ਹਾਂ। ਹਾਣੀ ਖਿਝਾਉਂਦੇ ਹਨ। ਉਹਨਾਂ ਨਾਲ ਖੜ੍ਹਾ-ਖੜ੍ਹਾ ਝਾਮਟ-ਝੋਟੇ ਹੋ ਜਾਂਦਾ ਹਾਂ। ਲੋਕ ਮੇਰੇ ਵੱਲ ਹੋਰੂ-ਹੋਰੂ ਝਾਕਦੇ ਹਨ। ਮਾਂ ਸਾਰਾ ਦਿਨ ਬਾਵੇ ਦੇ ਹੀ ਅਸ਼ਨੇ-ਪਸ਼ਨੇ ਕਰਦੀ ਰਹਿੰਦੀ ਹੈ। ਪਿਤਾ ਜੀ ਦਾ ਸਾਰਾ ਸਮਾਂ ਬਾਹਰਲੇ ਕੰਮਾਂ 'ਚ ਹੀ ਲੰਘ ਜਾਂਦਾ ਹੈ। ਮੇਰੇ ਅੰਦਰ ਇੱਕ ਸੱਖਣਾਪਣ ਪੈਦਾ ਹੋ ਗਿਆ ਹੈ। ਘਰ ਵਿੱਚ ਆਉਣ ਵਾਲੇ ਹਰ ਨਵੇਂ ਬੰਦੇ ਤੋਂ ਡਰ ਲੱਗਦਾ ਹੈ। ਛੇਤੀ-ਛੇਤੀ ਮੈਂ ਕਿਸੇ ਦੇ ਸਾਹਮਣੇ ਨਹੀਂ ਆਉਂਦਾ। ਜੇ ਕੋਈ ਮੈਨੂੰ ਪਿਆਰ ਨਾਲ ਬੁਲਾਉਂਦਾ ਹੈ ਤਾਂ ਵੀ ਇੱਕ ਵਾਰ ਤਾਂ ਤ੍ਰਭਕ ਜਾਂਦਾ ਹਾਂ। ਸੰਗ ਨਾਲ ਰੰਗ ਲਾਲ ਹੋ ਜਾਂਦਾ ਹੈ। ਡਰਦਾ ਹਾਂ ਹਰ ਬੰਦਾ ਮੈਥੋਂ ਇਹੀ ਪੁੱਛੇਗਾ, "ਤੂੰ ਕੀਹਦਾ ਮੁੰਡਾ ਏਂ?" ਮੇਰੇ ਉੱਤਰ ਨਾਲ ਉਹ ਸੰਤੁਸ਼ਟ ਨਹੀਂ ਹੋਵੇਗਾ। ਮੇਰੀ ਗੱਲ ਦਾ ਯਕੀਨ ਨਹੀਂ ਕਰੇਗਾ। ਹੋਰੂ-ਹੋਰੂ ਮੇਰੇ ਵੱਲ ਝਾਕੇਗਾ। ਉਸ ਦੀ ਝਾਕਣੀ ਨਾਲ ਮੇਰਾ ਸਾਰਾ ਅੰਦਰ ਪੱਛਿਆ ਜਾਵੇਗਾ। ਮਿਲਣ ਤੋਂ ਪਹਿਲਾਂ ਹੀ ਹਰ ਨਵੇਂ ਬੰਦੇ ਲਈ ਮੇਰੇ ਅੰਦਰ ਨਫ਼ਰਤ ਭਰ ਜਾਂਦੀ ਹੈ। ਮੇਰੇ ਹੱਥ-ਪੈਰ ਕੰਬਣ ਲੱਗ ਪੈਂਦੇ ਹਨ। ਦੁਨੀਆਂ ਲਈ ਬੇਲੋੜਾ, ਅਣਚਾਹਿਆ, ਅਣਗੌਲਿਆ ਹੋਣ ਦਾ ਅਹਿਸਾਸ ਮੈਨੂੰ ਲੋਕਾਂ ਦੀਆਂ ਨਜ਼ਰਾਂ ਤੋਂ ਲੁਕਣ ਲਈ ਮਜਬੂਰ ਕਰ ਦਿੰਦਾ ਹੈ। ਹਾਣੀਆਂ ਨਾਲ ਖੇਡਣ ਦਾ ਸਵਾਦ ਨਹੀਂ ਆਉਂਦਾ। ਪਤਾ ਨਹੀਂ ਕਦੋਂ ਨਫ਼ਰਤ ਭਰਿਆ ਪ੍ਰਸ਼ਨ ਮੇਰੇ ਮੂੰਹ 'ਤੇ ਆ ਕੇ ਵੱਜੇ। ਜੇ ਕਦੀ ਭੁੱਲ-ਭੁਲੇਖੇ ਉਹੀ ਸਵਾਲ ਕਿਸੇ ਦੇ ਮੂੰਹੋਂ ਨਿਕਲ ਜਾਂਦਾ ਤਾਂ ਮੈਂ ਕਹਿਰ ਭਰੀਆਂ ਲਾਲ ਸੂਹੀਆਂ ਅੱਖਾਂ ਕਰਕੇ ਉਸ ਵੱਲ ਵੇਖਦਾ ਤੇ ਚੁੱਪ ਕਰ ਜਾਂਦਾ, ਕੋਈ ਉੱਤਰ ਨਹੀਂ ਦਿੰਦਾ। ਪੁੱਛਣ ਵਾਲਾ ਕੱਚਾ ਹੋ ਕੇ ਆਖਦਾ, "ਕਿੱਡਾ ਆਕੜ ਖਾਂ ਐ, ਬੋਲਦਾ ਹੀ ਨਹੀਂ, ਦੇਖ ਕਿਵੇਂ ਝਾਕਦਾ, ਜਿਵੇਂ ਅਗਲੇ ਨੂੰ ਖਾਣਾ ਹੁੰਦਾ ਹੈ।" ਉਹ ਸੱਚ ਹੀ ਤਾਂ ਆਖਦਾ ਹੈ। ਜੇ ਮੇਰਾ ਵੱਸ ਚੱਲੇ ਤਾਂ ਇਹ ਪ੍ਰਸ਼ਨ ਪੁੱਛਣ ਵਾਲੇ ਨੂੰ ਮੈਂ ਕੱਚਾ ਹੀ ਖਾ ਜਾਵਾਂ, ਉਹਨਾਂ ਦੀਆਂ ਬੋਟੀਆਂ ਕਰ ਦਿਆਂ। ਇਹੋ ਜਿਹੀ ਗੱਲ ਪੁੱਛਣ ਦਾ ਆਖ਼ਰ ਕਿਸੇ ਨੂੰ ਕੀ ਅਧਿਕਾਰ ਹੈ? ਦੂਜੇ ਮੁੰਡਿਆਂ ਨੂੰ ਲੋਕ ਕਿਉਂ ਨਹੀਂ ਪੁੱਛਦੇ, ਮੈਨੂੰ ਹੀ ਕਿਉਂ ਪੁੱਛਦੇ ਨੇ? ਮੇਰੇ ਨਾਲ ਇਹ ਵਰਤਾਵਾ ਕਿਉਂ ਕੀਤਾ ਜਾ ਰਿਹਾ ਹੈ? ਗੁੱਸਾ, ਨਫ਼ਰਤ, ਬੇਵੱਸੀ, ਜ਼ਹਿਰ, ਅੰਦਰੋ-ਅੰਦਰ ਮੈਂ ਅਣਦੇਖੀ ਅੱਗ ਵਿੱਚ ਸੜ ਰਿਹਾਂ। ਭੁੱਖ ਲੱਗਣੋਂ ਹਟ ਗਈ, ਰੰਗ ਕਾਲਾ ਹੋ ਗਿਆ। ਮਾਂ ਪਿਤਾ ਜੀ ਨਾਲ ਸਲਾਹ ਕਰਦੀ ਹੈ। "ਪਿੱਤੀ ਨੇ ਇੱਥੇ ਜੀਅ ਨਹੀਂ ਲਾਇਆ, ਇਸ ਨੂੰ ਇਸ ਦੀ ਮਾਸੀ ਕੋਲ ਹੀ ਭੇਜ ਦੇਈਏ।" ਪਿਤਾ ਜੀ ਦਾ ਵਿਚਾਰ ਹੈ ਕਿ ਬੱਚਿਆਂ ਨੂੰ ਮਾਂ-ਬਾਪ ਕੋਲ ਹੀ ਰਹਿਣਾ ਚਾਹੀਦਾ ਹੈ। ਮਾਂ-ਬਾਪ ਦਾ ਪਿਆਰ ਬੱਚਿਆਂ ਦੀ ਸ਼ਖ਼ਸੀਅਤ ਦੇ ਵਿਕਾਸ ਲਈ ਓਨਾ ਹੀ ਜ਼ਰੂਰੀ ਹੈ, ਜਿੰਨਾ ਫੁੱਲਾਂ ਵਾਸਤੇ ਪਾਣੀ। ਪਰ ਉਹ ਮੇਰੀ ਸਿਹਤ ਵੱਲ ਦੇਖ ਕੇ ਮੈਨੂੰ ਕੁਝ ਸਮੇਂ ਲਈ ਨਾਨਕੀਂ ਭੇਜਣਾ ਮੰਨ ਜਾਂਦੇ ਹਨ।
ਨਾਨਕੀਂ ਆ ਕੇ ਮੈਂ ਖੁੱਲ੍ਹ ਕੇ ਸਾਹ ਲੈਂਦਾ ਹਾਂ। ਜਾਪਦਾ ਹੈ ਸਾਹ ਘੁੱਟਵੀਂ ਕਿਸੇ ਕੈਦ 'ਚੋਂ ਰਿਹਾਅ ਹੋ ਕੇ ਸੁਤੰਤਰ ਵਾਤਾਵਰਨ 'ਚ ਆ ਗਿਆ ਹਾਂ। ਬਹੁਤ ਖੁਸ਼ ਹਾਂ। ਇੱਥੇ ਉਹ ਘਿਰਣਿਤ ਪੁੱਛ ਮੈਨੂੰ ਕੋਈ ਨਹੀਂ ਪੁੱਛੇਗਾ। ਇੱਥੇ ਤਾਂ ਸਭ ਨੂੰ ਪਤਾ ਹੈ ਕਿ ਮੈਂ ਕਿਹਦਾ ਪੁੱਤਰ ਹਾਂ ਤੇ ਕਿਹਦੇ ਆਇਆ। ਇੱਥੇ ਤਾਂ ਮੈਨੂੰ ਸਭ ਹੀ ਜਾਣਦੇ ਹਨ, ਘਰ ਵਾਲੇ ਵੀ ਤੇ ਬਾਹਰ ਵਾਲੇ ਵੀ। ਪਰ ਇੱਕ ਦਿਨ ਮਾਸੀ ਸੁਭਾਵਿਕ ਹੀ ਆਪਣੀ ਆਦਤ ਅਨੁਸਾਰ ਬੜੇ ਲਾਡ ਨਾਲ ਪੁੱਛ ਬਹਿੰਦੀ ਹੈ, "ਪਿੱਤੀ ਰਾਣੇ, ਤੂੰ ਕਿਹਦਾ ਬੱਚੂ ਆ?" ਇਸ ਤੋਂ ਪਹਿਲਾਂ ਉਹ ਜਦ ਕਦੇ ਇਹ ਪੁੱਛਿਆ ਕਰਦੀ ਤਾਂ ਮੈਂ ਝੱਟ ਉਸਦੇ ਗਲ ਨਾਲ ਚਿੰਬੜ ਕੇ ਆਖ ਦਿੰਦਾ ਸਾਂ, "ਆਪਦੀ ਮਾਸੀ ਦਾ।" ਤੇ ਉਹ ਮੈਨੂੰ ਬੜੇ ਸਾਰੇ ਜ਼ੋਰ ਨਾਲ ਘੁੱਟ ਕੇ ਚੁੰਮ ਲੈਂਦੀ ਸੀ। ਪਰ ਅੱਜ ਪੁੱਛਿਆ ਇਹ ਸਵਾਲ ਮੈਨੂੰ ਗੋਲੀ ਵਾਂਗ ਲੱਗਦਾ ਹੈ। ਮੇਰਾ ਸਾਰਾ ਅੰਦਰ ਲਹੂ-ਲੁਹਾਨ ਹੋ ਜਾਂਦਾ ਹੈ। ਮਾਸੀ ਵਿਚਾਰੀ ਨੂੰ ਕੀ ਪਤਾ ਇਸ ਚੰਦਰੀ ਪੁੱਛ ਨੇ ਮੇਰੇ ਅੰਦਰ ਕਿੰਨੀ ਭੰਨ-ਤੋੜ ਕਰ ਦਿੱਤੀ, ਕਿੰਨੀਆਂ ਹੀ ਸੂਲਾਂ ਮੇਰੇ ਅੰਦਰ ਬੀਜ ਦਿੱਤੀਆਂ, ਕਿੰਨੀਆਂ ਹੀ ਕੰਧਾਂ ਕੱਢ ਦਿੱਤੀਆਂ ਹਨ, ਜਿਹੜੀਆਂ ਮੇਰੇ ਲਈ ਜ਼ਿੰਦਗੀ ਦੇ ਸਾਰੇ ਰਾਹ ਰੋਕ ਖੜ੍ਹ ਗਈਆਂ ਹਨ। ਪਹਿਲਾਂ ਤਾਂ ਮੈਨੂੰ ਸਾਰੀ ਦੁਨੀਆ ਆਪਣੀ ਹੀ ਜਾਪਦੀ ਸੀ, ਪਰ ਹੁਣ ਸਾਰੀ ਦੁਨੀਆ ਬੇਗਾਨੀ ਦਿਸਦੀ ਹੈ। ਕੋਈ ਵੀ ਆਪਣਾ ਨਹੀਂ ਜਾਪਦਾ। ਹਰ ਕੋਈ ਬੁਰੀਆਂ ਨਜ਼ਰਾਂ ਨਾਲ ਬੇਗਾਨਿਆਂ ਵਾਂਗ ਪੁੱਛਦਾ ਹੈ, "ਤੂੰ ਕਿਹਦਾ ਮੁੰਡਾ ਹੈ?" ਸਾਰੇ ਮੈਨੂੰ ਓਪਰਾ ਕਿਉਂ ਸਮਝਦੇ ਐ? ਇਸ ਸਾਰੀ ਬੇਗਾਨੀ ਦੁਨੀਆ ਵਿੱਚ ਇੱਕ ਮਾਸੀ ਹੀ ਮੈਨੂੰ ਆਪਣੀ ਜਾਪਦੀ ਸੀ। ਅੱਜ ਉਹ ਵੀ ਲੋਕਾਂ ਵਾਲੀ ਗੱਲ ਪੁੱਛ ਰਹੀ ਹੈ। ਕੀ ਉਸਨੂੰ ਪਤਾ ਨਹੀਂ ਮੈਂ ਕਿਹਦਾ ਪੁੱਤਰ ਹਾਂ, ਕਿਹਦਾ ਬੱਚੂ ਹਾਂ? ਮਾਸੀ ਦੇ ਗਲ ਚਿੰਬੜਨ ਲਈ ਨਾ ਤਾਂ ਮੇਰੀਆਂ ਬਾਹਾਂ ਉੱਠਦੀਆਂ ਹਨ ਤੇ ਨਾ ਮੇਰੇ ਮੂੰਹੋਂ ਪਹਿਲਾਂ ਵਰਗਾ ਉੱਤਰ ਨਿਕਲਦਾ ਹੈ। ਪਥਰਾਈਆਂ ਨਜ਼ਰਾਂ ਨਾਲ ਮਾਸੀ ਵੱਲ ਦੇਖੀ ਜਾ ਰਿਹਾ ਹਾਂ, ਪਰ ਮੈਨੂੰ ਕੁਝ ਵੀ ਦਿਖਾਈ ਨਹੀਂ ਦਿੰਦਾ। ਅੰਦਰੋਂ ਢਿੱਡ 'ਚੋਂ ਕੌੜੇ ਧੂੰਏਂ ਵਰਗੀ ਹਵਾੜ ਨਿਕਲਦੀ ਹੈ। ਅੱਖਾਂ ਹੰਝੂਆਂ ਨਾਲ ਭਰ ਜਾਂਦੀਆਂ ਹਨ। ਮਾਸੀ ਮੇਰੀਆਂ ਅੱਖਾਂ ਪੂੰਝ ਰਹੀ ਹੈ, ਮੈਨੂੰ ਪੁਚਕਾਰ ਰਹੀ ਹੈ, ਡਰਾ ਰਹੀ ਹੈ, ਪਰ ਮੇਰਾ ਰੋਣਾ ਤਾਂ ਰੁਕਣ ਦਾ ਨਾਂ ਨਹੀਂ ਲੈਂਦਾ। ਹੁਬਕੀ ਹੁਬਕੀ ਬਸ ਮੈਂ ਰੋਈ ਹੀ ਜਾਂਦਾ ਹਾਂ, ਜਿਵੇਂ ਕਈ ਸਾਲਾਂ ਦਾ ਰੋਣਾ ਮੇਰੇ ਅੰਦਰ ਇਕੱਠਾ ਹੋਇਆ ਪਿਆ ਹੋਵੇ, ਅੱਜ ਉਸਨੂੰ ਬਾਹਰ ਨਿਕਲਣ ਦਾ ਬਹਾਨਾ ਮਿਲ ਗਿਆ ਹੋਵੇ। ਹੁਬਕੀਆਂ ਲੈਂਦਾ ਪਤਾ ਨਹੀਂ ਕਦੋਂ ਮੈਂ ਮਾਸੀ ਦੀ ਗੋਦੀ 'ਚ ਸੌਂ ਜਾਂਦਾ ਹਾਂ। ਜ਼ਿੰਦਗੀ 20ਵੀਂ ਸਦੀ ਦੀ ਸੜਕ 'ਤੇ ਵਾਹੋ ਦਾਹ ਤੁਰੀ ਜਾ ਰਹੀ ਹੈ। 30 ਸਾਲਾਂ ਦੇ ਜੀਵਨ ਸਫ਼ਰ 'ਚ ਜਿੰਨੀਆਂ ਪਤਝੜਾਂ ਆਈਆਂ ਹਨ, ਓਨੀਆਂ ਹੀ ਬਹਾਰਾਂ ਆਈਆਂ ਹੋਣਗੀਆਂ, ਪਰ ਗਿਣਤੀ ਸਿਰਫ਼ ਪਤਝੜਾਂ ਦੀ ਹੀ ਜ਼ਿਆਦਾ ਹੈ। ਪਤਝੜਾਂ ਵਰਗੀਆਂ ਬਹਾਰਾਂ ਨੂੰ ਕਿਵੇਂ ਕੋਈ ਬਹਾਰਾਂ ਆਖੇ? ਐਂ ਮਹਿਸੂਸ ਹੋ ਰਿਹਾ ਹੈ ਜਿਵੇਂ ਮੈਂ ਇਕੱਲਾ ਹੀ ਤੁਰਿਆ ਜਾ ਰਿਹਾ ਹਾਂ। ਜ਼ਿੰਦਗੀ ਨੂੰ ਭਾਲਦਾ, ਜ਼ਿੰਦਗੀ ਨੂੰ ਆਵਾਜ਼ਾਂ ਮਾਰਦਾ, ਮਾਰੂਥਲ ਵਿੱਚ ਪੁੰਨੂੰ ਨੂੰ ਭਾਲਣ ਲਈ ਸੱਸੀ ਦੀਆਂ ਕੂਕਾਂ ਵਰਗੀਆਂ ਆਵਾਜ਼ਾਂ, ਭੱਠ ਵਾਂਗ ਤਪਦੇ ਰੇਗਿਸਤਾਨ ਵਿੱਚ ਤੜਫ ਕੇ ਗੁਆਚ ਜਾਣ ਵਰਗੀਆਂ ਆਵਾਜ਼ਾਂ।
31ਵੇਂ ਮੀਲ ਪੱਥਰ ਕੋਲ ਦੋ ਘੜੀਆਂ ਸਾਹ ਲੈਣ ਲਈ ਰੁਕਦਾ ਹਾਂ। ਜ਼ਿੰਦਗੀ ਨੂੰ ਮਿਲ ਪੈਣ ਦੀਆਂ ਕਣਸੋਹਾਂ ਕੰਨੀਂ ਪੈਂਦੀਆਂ ਹਨ। ਚੜ੍ਹਦੇ ਸਿਆਲ ਦੀ ਨਿੱਘੀ ਧੁੱਪ ਨਾਲ ਭਰਿਆ ਵਿਹੜਾ ਦਿਖਾਈ ਦਿੰਦਾ ਹੈ। ਮੇਰੇ ਹੋਣ ਵਾਲਿਆਂ ਬੱਚਿਆਂ ਦੇ ਨਾਨਕਿਆਂ ਦਾ ਵਿਹੜਾ। ਕਨਾਤਾਂ, ਸ਼ਮਿਆਨਿਆਂ, ਰੰਗ-ਬਰੰਗੀਆਂ ਝੜੀਆਂ ਨਾਲ ਲਿਸ਼-ਲਿਸ਼ ਕਰਦਾ ਵਿਹੜਾ। ਫਿਰ ਕਿਸੇ ਦੇ ਕਵਿਤਾ ਪੜ੍ਹਨ ਦੀ ਆਵਾਜ਼ ਆਉਂਦੀ ਹੈ। ਮੋੜ-ਮੋੜ 'ਤੇ ਜ਼ਿੰਦਗੀ ਮੋੜ ਖਾਵੇ, ਐਪਰ ਜ਼ਿੰਦਗੀ ਦਾ ਸੋਹਣਾ ਮੋੜ ਸ਼ਾਦੀ। ਮੇਰੇ ਵਿਆਹ ਦਾ ਦਿਨ ਹੈ। ਆਨੰਦ ਕਾਰਜ ਹੋ ਚੁੱਕਿਆ ਹੈ। ਬਾਰਨਾ ਕੀਤਾ ਜਾ ਚੁੱਕਿਆ ਹੈ। ਰੁਪਿੰਦਰ, ਮੇਰੀ ਜੀਵਨ ਸਾਥਣ, ਮੇਰੇ ਖੱਬੇ ਪਾਸੇ ਗਦੈਲੇ ਉੱਪਰ ਵਿਛਾਈ ਦੁੱਧ ਧੋਤੀ ਚਿੱਟੀ ਚਾਦਰ ਤੇ ਗੋਟੇ ਕਿਨਾਰੀ ਨਾਲ ਝਿਲਮਿਲ ਕਰਦੇ ਰੇਸ਼ਮੀ ਕੱਪੜਿਆਂ 'ਚ ਲਿਪਟੀ ਬੈਠੀ ਹੈ। ਮਿੱਠੀ-ਮਿੱਠੀ ਸੁਗੰਧ ਆ ਰਹੀ ਹੈ। ਚੌਹੀਂ ਪਾਸੀਂ ਫੁੱਲਾਂ ਦੀਆਂ ਪੱਤੀਆਂ ਬਿਖਰੀਆਂ ਪਈਆਂ ਹਨ। ਪੁਸ਼ਪ ਵਰਖਾ ਵੀ ਹੁੰਦੀ ਰਹੀ। ਮਿੱਠੇ ਮਖੌਲ ਵਜੋਂ ਤਿੱਤਲੀਆਂ ਵਰਗੀਆਂ ਕੁੜੀਆਂ ਨੇ ਫੁੱਲਾਂ ਦੀਆਂ ਮੁੱਠੀਆਂ ਭਰ ਕੇ ਮੇਰੇ ਮੂੰਹ 'ਤੇ ਮਾਰੀਆਂ ਹਨ। ਮੈਂ ਸਾਰੇ ਦਾ ਸਾਰਾ ਅੰਦਰੋਂ ਬਾਹਰੋਂ ਫੁੱਲਾਂ ਵਾਂਗ ਖਿੜ ਗਿਆ ਹਾਂ। ਆਪਣੇ ਆਪ 'ਚ ਸਮਾਉਣਾ ਔਖਾ ਜਾਪ ਰਿਹਾ ਹੈ। ਪੱਤੀ-ਪੱਤੀ ਹੋ ਕੇ ਖਿੜ ਜਾਣ ਨੂੰ ਜੀਅ ਕਰਦਾ ਹੈ। ਖੁਸ਼ਬੂ ਬਣ ਕੇ ਹਵਾ 'ਚ ਬਿਖਰ ਜਾਣਾ ਚਾਹੁੰਦਾ ਹਾਂ। ਇੰਨੀ ਖੁਸ਼ੀ ਮੈਂ ਇਕੱਲਾ ਕਿਵੇਂ ਸਾਂਭ ਸਕਦਾ ਹਾਂ? ਮੇਰੀ ਝੋਲੀ ਰੁਪਇਆਂ ਨਾਲ ਭਰ ਗਈ। ਮੈਨੂੰ ਤੇ ਰੁਪਿੰਦਰ ਦੋਹਾਂ ਨੂੰ ਰੁਪਏ ਮਿਲ ਰਹੇ ਹਨ। ਰੁਪਿੰਦਰ ਦੇ ਪੈਸੇ ਨਾਲ ਬੈਠੀ ਉਸਦੀ ਭੈਣ ਫੜ ਰਹੀ ਹੈ। ਰੁਪਿੰਦਰ ਦੇ ਹੱਥ ਵਿੱਚ ਮੇਰਾ ਪੱਲਾ ਫੜਿਆ ਹੋਇਆ ਹੈ। ਇੱਕ ਲੜ ਮੇਰੇ ਹੱਥ ਵਿੱਚ ਹੈ। ਜਾਪਦਾ ਹੈ ਜਿਵੇਂ ਉਸ ਬੇਜਾਨ ਕੱਪੜੇ 'ਚ ਜਾਨ ਪੈ ਗਈ। ਹੱਥ ਵਿੱਚ ਫੜਿਆ ਲੜ ਮੈਨੂੰ ਦਿਲ ਵਾਂਗ ਧੜਕਦਾ ਮਹਿਸੂਸ ਹੁੰਦਾ ਹੈ। ਮੈਂ ਲੜ ਨੂੰ ਹੋਰ ਘੁੱਟ ਕੇ ਫੜ ਲੈਂਦਾ ਹਾਂ। ਸੱਚੀ-ਮੁੱਚੀ ਕੱਪੜੇ ਦਾ ਲੜ ਧੜਕ ਰਿਹਾ ਹੈ ਤੇ ਮੇਰੇ ਲੜ ਵਾਲਾ ਹੱਥ ਮੇਰੀ ਛਾਤੀ 'ਤੇ ਟਿਕ ਜਾਂਦਾ ਹੈ। ਅੰਦਰ ਦਿਲ ਬੜੀ ਤੇਜ਼ੀ ਨਾਲ ਧੜਕ ਰਿਹਾ ਹੈ। ਰੁਪਿੰਦਰ ਦਾ ਦਿਲ ਵੀ ਇਸੇ ਤਰ੍ਹਾਂ ਧੜਕ ਰਿਹਾ ਹੋਵੇਗਾ। ਇਸ 2-2.5 ਮੀਟਰ ਕੱਪੜੇ ਨੇ ਸਾਡੇ ਦੋ ਦਿਲਾਂ ਦੀ ਧੜਕਣ ਸਾਂਝੀ ਕਰ ਦਿੱਤੀ। ਕਵਿਤਾ ਪੜ੍ਹਨ ਵਾਲੇ ਦੀ ਆਵਾਜ਼ ਮੈਨੂੰ ਆਪਣੇ ਖ਼ਿਆਲਾਂ 'ਚੋਂ ਕੱਢ ਕੇ ਬਾਹਰਲੀ ਦੁਨੀਆ 'ਚ ਲੈ ਆਉਂਦੀ ਹੈ। ਉਹ ਬੋਲ ਰਿਹਾ ਹੈ। ਮੋੜ ਮੋੜ 'ਤੇ ਜ਼ਿੰਦਗੀ ਮੋੜ ਖਾਵੇ, ਐਪਰ ਜ਼ਿੰਦਗੀ ਦਾ ਸੋਹਣਾ ਮੋੜ ਸ਼ਾਦੀ। ਇਹ ਤੁਕ ਉਸਨੇ ਦੂਜੀ ਵਾਰ ਬੋਲੀ ਸੀ। ਪਹਿਲੀ ਵਾਰ ਤਾਂ ਉਸਦੇ ਬੋਲ ਰੌਲੇ-ਗੌਲੇ 'ਚ ਗਵਾਚ ਗਏ ਸਨ। ਆਸੀ-ਪਾਸੀ ਰੌਲਾ ਪੈ ਰਿਹਾ ਸੀ ਤੇ ਇੱਕ ਰੌਲਾ ਮੇਰੇ ਅੰਦਰ ਵੀ ਸੀ। ਤੁਕ ਦਾ ਪਿਛਲਾ ਮੱਧ ਮੈਂ ਮਨ ਵਿੱਚ ਹੀ ਦੁਹਰਾਉਂਦਾ ਹਾਂ। ਐਪਰ ਜ਼ਿੰਦਗੀ ਦਾ ਸੋਹਣਾ ਮੋੜ ਸ਼ਾਦੀ। ਜੀਅ ਕਰਦਾ ਹੈ ਇਸੇ ਗੱਲ 'ਤੇ ਕਵਿਤਾ ਪੜ੍ਹਨ ਵਾਲੇ ਨੂੰ 100 ਰੁਪਏ ਦਾ ਨੋਟ ਫੜਾ ਦਿਆਂ। ਕਈ ਹੱਥ ਉਸ ਵੱਲ ਨੋਟ ਲੈ ਕੇ ਵਧਦੇ ਹਨ, ਪਰ ਉਹ ਖਿਮਾ ਮੰਗਦਾ ਹੋਇਆ ਨੋਟ ਲੈਣ ਤੋਂ ਇਨਕਾਰ ਕਰ ਦਿੰਦਾ ਹੈ। ਮੁਕੱਰਰ ਦੀ ਫ਼ਰਮਾਇਸ਼ 'ਤੇ ਉਸ ਦੀ ਆਵਾਜ਼ ਉੱਚੀ ਹੁੰਦੀ ਹੈ। ਮੋੜ ਮੋੜ 'ਤੇ ਜ਼ਿੰਦਗੀ ਮੋੜ ਖਾਵੇ, ਐਪਰ ਜ਼ਿੰਦਗੀ ਦਾ ਸੋਹਣਾ ਮੋੜ ਸ਼ਾਦੀ। ਮੁੱਕਦੀ ਉਮਰ ਹੈ ਸੁੰਨੀ ਇਕੱਲਤਾ ਦੀ, ਦੇਵੇ ਜ਼ਿੰਦਗੀ ਦੇ ਨਾਲ ਜੋੜ ਸ਼ਾਦੀ। ਉਹ ਮੈਨੂੰ ਦਿਲ ਦੀਆਂ ਬੁੱਝਣ ਵਾਲਾ ਮਹਾਨ ਕਲਾਕਾਰ ਜਾਪਦਾ ਹੈ। ਜੀਅ ਕਰਦਾ ਹੈ ਉਸ ਨੂੰ ਘੁੱਟ ਕੇ ਜੱਫੀ ਪਾ ਲਵਾਂ। ਕਿੰਨੀ ਸੱਚੀ ਗੱਲ ਆਖੀ ਹੈ।
ਦੇਵੇ ਜ਼ਿੰਦਗੀ ਨਾਲ ਜੋੜ ਸ਼ਾਦੀ। ਜ਼ਿੰਦਗੀ ਰੁਪਿੰਦਰ ਦੇ ਰੂਪ 'ਚ ਸਾਰੀਆਂ ਖੁਸ਼ੀਆਂ, ਸਾਰੀਆਂ ਖੁਸ਼ਬੂਆਂ ਲੈ ਕੇ ਮੇਰੇ ਨਾਲ ਬੈਠੀ ਹੈ। ਦਿਲ ਦੀ ਧੜਕਣ ਮੇਰੇ ਨਾਲ ਸਾਂਝੀ ਕਰਕੇ ਮੈਨੂੰ ਜ਼ਿੰਦਗੀ ਦੇ ਨਾਲ ਜੋੜਿਆ ਹੀ ਨਹੀਂ, ਸਗੋਂ ਇੱਕ ਨਵੀਂ ਜ਼ਿੰਦਗੀ ਮੇਰੇ ਅੰਦਰ ਧੜਕਾ ਦਿੱਤੀ ਹੈ। ਉਹ ਇੱਕ ਇੱਕ ਤੁਕ ਨੂੰ ਦੋ ਦੋ ਵਾਰ ਬੋਲਦਾ ਹੈ, ਪਰ ਦੂਜੀ ਵਾਰ ਉਸ ਦੀ ਆਵਾਜ਼ ਮੈਨੂੰ ਸੁਣਾਈ ਨਹੀਂ ਦਿੰਦੀ। ਮੈਂ ਆਪਣੇ ਅੰਦਰ ਚੁੱਭੀ ਮਾਰ ਜਾਂਦਾ ਹਾਂ। ਉਸ ਦੀ ਆਵਾਜ਼ ਫੇਰ ਉੱਚੀ ਹੋ ਜਾਂਦੀ ਹੈ। ਖਾਣ ਪੀਣ ਜਿਉਂ ਲੋੜ ਸਰੀਰ ਦੀ ਏ, ਐਵੇਂ ਜ਼ਿੰਦਗੀ ਦੀ ਵੱਡੀ ਲੋੜ ਸ਼ਾਦੀ। ਬਿਲਕੁਲ ਠੀਕ, 16 ਆਨੇ ਸੱਚ। ਸ਼ਾਦੀ ਬਿਨਾਂ ਤਾਂ ਜ਼ਿੰਦਗੀ ਜ਼ਿੰਦਗੀ ਹੀ ਨਹੀਂ। ਰੋਹੀ ਬਿਆਬਾਨ ਹੈ, ਰੇਗਿਸਤਾਨ ਹੈ। ਮੇਰਾ ਦਿਲ ਗਵਾਹੀ ਭਰਦਾ ਹੈ। ਅਗਲੀ ਤੁਕ ਪੜ੍ਹਨ ਤੋਂ ਪਹਿਲਾਂ ਉਸ ਦੇ ਮੂੰਹ 'ਤੇ ਮੁਸਕਾਨ ਆਉਂਦੀ ਹੈ, ਜਿਵੇਂ ਕਿਸੇ ਨੂੰ ਮਖੌਲ ਕਰਨਾ ਹੋਵੇ, ਮੈਨੂੰ ਹੀ ਟੇਢੇ ਢੰਗ ਨਾਲ ਕੁਝ ਕਹਿਣਾ ਹੋਵੇਗਾ। ਸਾਰੀ ਦੁਨੀਆ ਅੱਜ ਮੇਰੇ ਦੁਆਲੇ ਹੀ ਤਾਂ ਘੁੰਮ ਰਹੀ ਹੈ। ਇਹ ਨਿਖੱਟੂਆਂ ਨੂੰ ਕੰਮ ਲਾ ਦੇਵੇ, ਕੱਢ ਦਿੰਦੀ ਹੈ ਸਾਰੀ ਘਰੋੜ ਸ਼ਾਦੀ। ਰੁਪਿੰਦਰ ਦੱਬਵਾਂ ਜਿਹਾ ਹਾਸਾ ਹੱਸੀ ਹੈ। ਆਸੇ-ਪਾਸਿਓਂ ਵੀ ਮੈਨੂੰ ਘੁੱਟਵੇਂ ਹਾਸੇ ਦੀਆਂ ਮੱਧਮ ਸੁਰਾਂ ਸੁਣਾਈ ਦਿੰਦੀਆਂ ਹਨ। ਬਾਬਾ ਜੀ ਦੀ ਬੀੜ ਦਾ ਪ੍ਰਕਾਸ਼ ਹੈ, ਨਹੀਂ ਇਸੇ ਗੱਲ 'ਤੇ ਖੂਬ ਤਾੜੀਆਂ ਹੋਣੀਆਂ ਪੈਣੀਆਂ ਸਨ। ਖੂਬ ਹਾਸਾ ਮੱਚਣਾ ਸੀ। ਮੈਂ ਵੀ ਹਲਕਾ ਜਿਹਾ ਮੁਸਕਰਾ ਦਿੰਦਾ ਹਾਂ। ਅਰਜ਼ ਕੀਤਾ ਹੈ। ਲੋਕਾਂ ਦਾ ਧਿਆਨ ਖਿੱਚਣ ਲਈ ਉਸ ਦੀ ਆਵਾਜ਼ ਉੱਚੀ ਹੁੰਦੀ ਹੈ। ਸੁਪਨੇ ਸੁਰਗ ਦੇ ਹੋਣ ਸਾਕਾਰ ਇੱਥੇ, ਚੜ੍ਹ ਜਾਏ ਜੇ ਕਿਸੇ ਦੀ ਤੋੜ ਸ਼ਾਦੀ। ਇਸ ਵਿੱਚ ਕੋਈ ਸ਼ੱਕ ਨਹੀਂ, ਜੋੜੀਆਂ ਜੱਗ ਥੋੜ੍ਹੀਆਂ, ਸਿਰ ਨਰੜ ਬਥੇਰੇ। ਪਰ ਮੈਂ ਆਪਣੀ ਸ਼ਾਦੀ ਜ਼ਰੂਰ ਤੋੜ ਚੜ੍ਹਾਵਾਂਗਾ। ਸਵਰਗ ਦੇ ਸੁਪਨੇ ਸਾਕਾਰ ਕਰਾਂਗਾ, ਜੇ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ। ਰੁਪਿੰਦਰ ਨੂੰ ਇੰਨਾ ਪਿਆਰ ਕਰਾਂਗਾ ਕਿ ਦੁਨੀਆ ਸਾਡੀ ਜੋੜੀ ਦੀ ਰਸ਼ਕ ਕਰਿਆ ਕਰੇਗੀ, ਲੋਕ ਸਾਡੀ ਮਿਸਾਲ ਦਿਆ ਕਰਨਗੇ। ਸ਼ਾਦੀ ਅੱਜ ਦੀ, ਸ਼ਾਨ ਹੈ ਸ਼ਾਦੀਆਂ ਦੀ, ਭਾਵੇਂ ਹੁੰਦੀ ਹੈ ਨਿੱਤ ਕਰੋੜ ਸ਼ਾਦੀ। ਜਿਉਂਦਾ ਰਹਿ ਓਏ ਦਿਲਾਂ ਦਿਆ ਮਹਿਰਮਾ। ਸੱਚਮੁੱਚ ਹੀ ਮੇਰੇ ਨਾਲ ਸੰਬੰਧਿਤ ਹਰ ਗੱਲ, ਹਰ ਚੀਜ਼, ਹਰ ਰਸਮ ਸ਼ਾਨਦਾਰ ਹੈ। ਮਨ ਦੀ ਅੰਦਰਲੀ ਖੁਸ਼ੀ ਨੇ ਅੱਜ ਹਰ ਚੀਜ਼ ਨੂੰ ਖੁਸ਼ਬੂਆਂ ਭਰੇ ਰੰਗ 'ਚ ਰੰਗ ਦਿੱਤਾ। ਸ਼ਾਦੀਆਂ ਤਾਂ ਨਿੱਤ ਹੀ ਹੁੰਦੀਆਂ ਹਨ, ਲੱਖਾਂ ਕਰੋੜਾਂ ਹੀ ਹੁੰਦੀਆਂ ਹਨ, ਪਰ ਅੱਜ ਵਰਗੀ ਸ਼ਾਦੀ ਕਦੇ ਨਹੀਂ ਹੋਈ। ਅੱਜ ਤਾਂ ਹਰ ਗੱਲ ਸ਼ਾਨਦਾਰ ਜਾਪਦੀ ਹੈ। ਸੁਗੰਧੀਆਂ ਬਿਖੇਰਦੀ, ਖੁਸ਼ਬੂਆਂ ਵੰਡਦੀ, ਜੀਅ ਕਰਦਾ ਹੱਸੀ ਹੀ ਜਾਵਾਂ, ਬੱਸ ਹੱਸੀ ਹੀ ਜਾਵਾਂ। ਹੱਸਣ ਲਈ ਕਈ ਸਾਲਾਂ ਤੋਂ ਇਕੱਠਾ ਹੋਇਆ ਦਿਲ ਦਾ ਸਾਰਾ ਤਰਸੇਵਾਂ ਧੋ ਦਿਆਂ। ਉਹ ਕਵਿਤਾ ਪੜ੍ਹਦਾ ਰਹਿੰਦਾ ਹੈ। ਕੁਝ ਰਸਮੀ ਜਿਹੀਆਂ ਗੱਲਾਂ ਹਨ, ਕਈ ਵਾਰ ਸੁਣੀਆਂ ਹੋਈਆਂ, ਵਾਰ-ਵਾਰ ਦੁਹਰਾਈਆਂ ਹੋਈਆਂ, ਪਰ ਮੈਨੂੰ ਉਹ ਵੀ ਅੱਜ ਮੌਲਿਕ ਸਾਹਿਤਕ ਰੰਗਣ ਵਿੱਚ ਰੰਗੀਆਂ ਪ੍ਰਤੀਤ ਹੁੰਦੀਆਂ ਹਨ। ਉਸ ਦੀ ਆਵਾਜ਼ ਵਿੱਚ ਸ਼ਹਿਦ ਵਰਗੀ ਮਿਠਾਸ ਹੈ। ਫੁੱਲਾਂ ਤਿਤਲੀਆਂ ਦੇ ਰੰਗ ਹਨ, ਕੋਇਲਾਂ ਬੁਲਬੁਲਾਂ ਦੇ ਨਗਮਿਆਂ ਦਾ ਸੰਗੀਤ ਹੈ। ਉਸ ਦੀ ਆਵਾਜ਼ ਮੇਰੇ ਧੁਰ ਅੰਦਰ ਤੱਕ ਉਤਰਦੀ ਜਾਂਦੀ ਹੈ।
ਸਾਡੇ ਵਿਹੜੇ ਜੋ ਅੱਜ ਬਹਾਰ ਆਈ, ਹੁੰਦੀ ਰਹੇਗੀ ਇਸ ਬਹਾਰ ਦੀ ਗੱਲ। ਪਵਿੱਤਰ ਸਿੰਘ, ਰੁਪਿੰਦਰ ਕੌਰ ਦੀ ਬਣੀ ਜੋੜੀ ਬਣੀ ਗੀਤ ਦੇ ਨਾਲ ਸਿਤਾਰ ਦੀ ਗੱਲ। ਸੱਚਮੁੱਚ ਅੱਜ ਦੀ ਬਹਾਰ ਭੁੱਲਣ ਵਾਲੀ ਚੀਜ਼ ਨਹੀਂ। ਮੈਂ ਤਾਂ ਇਸ ਬਹਾਰ ਨੂੰ ਸਾਰੀ ਉਮਰ ਨਹੀਂ ਭੁੱਲ ਸਕਦਾ। ਇੱਕ ਗੱਲ ਦੀ ਸਮਝ ਨਹੀਂ, ਹੋ ਸਕਦਾ ਮੇਰੀ ਜ਼ਿੰਦਗੀ 'ਚ ਤਾਂ ਗੀਤ ਵਰਗੀ ਕੋਈ ਗੱਲ ਨਹੀਂ ਆਈ। ਗੀਤ ਕੌਣ ਹੋਇਆ? ਮੈਂ ਜਾਂ ਰੁਪਿੰਦਰ? ਮੈਂ ਗੀਤ? ਨਾ ਸੁਰ, ਨਾ ਤਾਲ, ਨਾ ਤੁਕਾਂਤ। ਪਤਝੜ ਦੇ ਸੁੱਕੇ ਪੱਤਿਆਂ ਦੀ ਖੜਖੜ ਗੀਤ ਕਿਵੇਂ ਅਖਵਾ ਸਕਦੀ ਹੈ? ਕੋਈ ਗੱਲ ਵੀ ਤਾਂ ਥਾਂ ਸਿਰ ਨਹੀਂ। ਨਹੀਂ, ਮੈਂ ਐਵੇਂ ਹੀ ਆਪਣੇ ਅਤੀਤ ਵਿੱਚ ਚਲਾ ਗਿਆ ਹਾਂ। ਅੱਜ ਦੀ ਬਹਾਰ ਵਿੱਚ ਪਤਝੜ ਦੀਆਂ ਗੱਲਾਂ ਦੀ ਕੋਈ ਥਾਂ ਨਹੀਂ। ਬੇਸੁਰਾਪਣ ਤਾਂ ਅੱਜ ਤੋਂ ਖ਼ਤਮ ਹੋ ਗਿਆ ਹੈ। ਰੁਪਿੰਦਰ ਸਿਤਾਰ ਹੈ। ਉਸ ਦੀ ਜਾਦੂ ਭਰੀ ਸਰਗਮ ਆਪਣੇ ਆਪ ਮੇਰੀ ਜ਼ਿੰਦਗੀ ਦੇ ਬੇਸੁਰੇ ਗੀਤ ਨੂੰ ਸੁਰਾਂ ਪ੍ਰਦਾਨ ਕਰੇਗੀ, ਲੈਅ ਪ੍ਰਦਾਨ ਕਰੇਗੀ। ਸਾਜ਼ ਤੋਂ ਬਿਨਾਂ ਗੀਤ ਬੇਸੁਰਾ ਹੈ, ਗੀਤ ਬਿਨਾਂ ਸਾਜ਼ ਐਵੇਂ ਨਿਕੰਮੀ ਟੁਣ-ਟੁਣ। ਦੋਵੇਂ ਇੱਕ ਦੂਜੇ ਬਿਨਾਂ ਅਧੂਰੇ ਹਨ। ਦੋਹਾਂ ਦੇ ਮਿਲਾਪ ਵਿੱਚ ਹੀ ਦੋਹਾਂ ਦੀ ਸੰਪੂਰਨਤਾ ਹੈ। ਦੋਹਾਂ ਦਾ ਰਿਸ਼ਤਾ ਅਟੁੱਟ ਹੈ। ਡੂੰਘੀ ਚੁੱਭੀ ਮਾਰ ਕੇ ਜਦ ਮੈਂ ਫੇਰ ਬਾਹਰਲੀ ਦੁਨੀਆ ਵਿੱਚ ਆਉਂਦਾ ਹਾਂ ਤਾਂ ਉਹ ਇੱਕ ਅਧਿਆਪਕ ਵਾਂਗ ਸ਼ਾਦੀ ਦੇ ਅਰਥ ਸਮਝਾ ਰਿਹਾ ਹੈ। ਸ਼ਾਦੀ ਨਾਮ ਹੈ ਆਪਾ ਤਿਆਗ ਦੇਣਾ, ਖਾਣੀ ਹੋਰ ਦੇ ਲਈ ਜਿਉਣ ਦੀ ਸਹੁੰ, ਖਿੜਨਾ, ਫੁੱਲ ਵਾਂਗ ਖੇੜਾ ਵੰਡ ਦੇਣਾ ਸ਼ਾਦੀ ਨਾਮ ਹੈ ਜੀਵਨ ਖਿਡਾਉਣ ਦੀ ਸਹੁੰ। ਮੈਨੂੰ ਬਹੁਤ ਵੱਡੀ ਜ਼ਿੰਮੇਵਾਰੀ ਦਾ ਅਹਿਸਾਸ ਹੁੰਦਾ ਹੈ। ਸਹੁੰ ਸ਼ਬਦ ਨਾਲ ਜੁੜੀਆਂ ਮਹਾਨ ਜ਼ਿੰਮੇਵਾਰੀਆਂ ਦਾ ਬੋਝ ਆਪਣੇ ਮੋਢਿਆਂ ਉੱਪਰ ਲੱਦਿਆਂ ਮਹਿਸੂਸ ਹੁੰਦਾ ਹੈ। ਦੁਨੀਆ ਵਿੱਚ ਹਰ ਵੱਡੀ ਜ਼ਿੰਮੇਵਾਰੀ ਸਾਂਭਣ ਤੋਂ ਪਹਿਲਾਂ ਚੁੱਕੀਆਂ ਜਾਣ ਵਾਲੀਆਂ ਸਹੁੰਆਂ ਦਾ ਸਿਲਸਿਲਾ ਮੇਰੀਆਂ ਅੱਖਾਂ ਅੱਗੇ ਆ ਜਾਂਦਾ ਹੈ। ਅੱਜ ਮੈਂ ਤੇ ਰੁਪਿੰਦਰ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਦੋ ਪਰਿਵਾਰਾਂ ਦੇ ਭਾਈਚਾਰੇ ਸਾਹਮਣੇ ਜ਼ਿੰਦਗੀ ਭਰ ਇਕੱਠੇ ਰਹਿਣ, ਇੱਕ ਦੂਜੇ ਦੇ ਸੁੱਖ-ਦੁੱਖ ਦੇ ਭਾਈਵਾਲ ਬਣਨ ਦੀ ਸਹੁੰ ਖਾਧੀ ਹੈ। ਇਸ ਸੰਬੰਧ ਵਿੱਚ ਗੁਰੂ ਅਮਰਦਾਸ ਜੀ ਦੇ ਉਚਾਰੇ ਵਾਕ ਨੂੰ ਸੁਣਨ ਸਮੇਂ ਬੜੀ ਸ਼ਰਧਾ ਨਾਲ ਸਿਰ ਝੁਕਾਇਆ ਹੈ। ਇਹ ਸੀ ਜੀ ਕਹਾਣੀ ਦਾ ਭਾਗ ਦੂਜਾ। ਕਹਾਣੀ ਦਾ ਭਾਗ ਤੀਜਾ ਕੱਲ੍ਹ ਆਵੇਗਾ ਜੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।